ਇਹ ਧੱਗਦ ਉੱਪਰ ਆਇਆ ਉਹਨਾਂ ਕੀ ਪਾਣੀ ਚੜਿਆ ਥੋੜਾ ਜਿਹਾ ਅਲਰਟ ਸੀਗਾ ਬਿਕਾਜ਼ ਲੈਵਲ ਜੋ ਪਿੱਛੋਂ ਪਾਣੀ ਵਧਿਆ ਸੀਗਾ ਉਹ ਮਾਲੀ ਕ੍ਰਾਸ ਕਰਕੇ ਸਾਡੇ ਕੋਲ 8-9 ਵਜੇ ਤੱਕ ਵੱਧ ਕੇ ਫਿਰ ਘਟਨਾ ਸ਼ੁਰੂ ਹੋ ਜਾਣਾ ਤਾਂ ਅਸੀਂ ਹਰਿਆਣਾ ਵੱਲ ਜਾਂ ਜਿਹੜੇ ਕੈਚਮੈਂਟ ਏਰੀਆ ਗੱਗਰ ਦਾ ਉਹ ਪੂਰਾ ਮੋਨੀਟਰ ਕਰਦੇ ਹਾਂ ਹਰ ਗੌਜ ਤੇ ਰੀਡਿੰਗ ਹੁੰਦੀ ਹੈ ਕਿ ਉੱਥੇ ਕਿੰਨਾ ਲੈਵਲ ਹੈ ਜਿੰਦਾ ਬਾਕਰਪੁਰ ਤੇ ਹੁਣ ਘਟ ਗਿਆ ਹੈਗਾ 5 ਫਿਟ ਤੇ ਆ ਗਿਆ ਹੈ ਤਾਂ ਜਦੋਂ ਵੀ ਕੁਝ ਹੁੰਦਾ ਹੈਗਾ ਅਸੀਂ ਅਲਰਟ ਵੀ ਜਾਰੀ ਕਰਦੇ ਹਾਂ ਤਾਂ ਹਾਲ ਦੀ ਘੜੀ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਹਾਲਾਤ ਅੰਡਰ ਕੰਟਰੋਲ ਹੈ ਧੀਰੇ ਧੀਰੇ ਪਾਣੀ ਘਟਣਾ ਸ਼ੁਰੂ ਹੋ ਜਾਣਾ ਹੈਗਾ ਤਾਂ ਸਾਡੀ ਕੋਸ਼ਿਸ਼ ਇਹ ਕਿ ਜਿੱਥੇ ਵੀ ਕਿਤੇ ਖਾਰ ਨਾ ਪੈ ਰਹੀ ਉਹ ਪਾਣੀ ਦੀ ਕਿਉਂਕਿ ਉਹਦੇ ਕਰਕੇ ਨੁਕਸਾਨ ਹੁੰਦਾ ਹੈ ਜਾਂ ਜਿੰਨਾ ਵੀ ਵਧਣਾ ਹੈ ਤਾਂ ਕਿ ਲੋਕਾਂ ਨੂੰ ਵੀ ਪੈਨਿਕ ਨਾ ਹੋ ਤ ਸਾਰੇ ਸਾਡੇ ਜਿੰਨੇ ਵੀ ਕ੍ਰਿਟੀਕਲ ਪੁਆਇੰਟਸ ਹੈਗੇ ਉਥੇ ਸਾਡੇ ਸੀਨੀਅਰ ਅਫਸਰ ਵਿਜ਼ਿਟ ਵੀ ਕਰ ਆਏ ਹੈ ਲੋਕਾਨਾਲ ਵੀ ਪੂਰਾ رابطہ ਹੈਗਾ ਔਰ ਜਿੱਥੇ ਵੀ ਤਿਆਰੀਆਂ ਦੇ ਲੋਡ ਹੈ ਕੋਈ ਰੀਨਫੋਰਸਮੈਂਟ ਕਰਨਾ ਹੈ ਤਾਂ ਅਸੀਂ ਮੌਕੇ ਤੇ ਮੌਕੇ ਕਰ ਰਹੇ ਹਾਂ ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਅਸੀਂ 24 ਘੰਟੇ ਜਿਹੜੇ ਗੇਜ ਰੀਡਿੰਗ ਹੈ ਤੇ ਜਿਹੜਾ ਪ੍ਰੈਡਿਕਸ਼ਨ ਵੀ ਹੈ ਉਹਦੀ ਮੋਨਿਟਰਿੰਗ ਕਰਦੇ ਹਾਂ ਤੇ ਪਾਣੀ ਵਧਿਆ ਜਿੱਥੇ ਵੀ ਹੈਗਾ ਤਾਂ ਉਥੇ ਲੋਕੀ ਵਿਜੀਲੈਂਟ ਰਹਿਣ ਪਾਣੀ ਆ ਜੋ ਵੀ ਵਾਟਰ ਬਾਡੀਜ਼ ਹੈ ਉਹਨਾਂ ਦੇ ਨੇੜੇ ਨਾ ਜਾਣ ਨਾਲ ਦੀ ਨਾਲ ਜੇਕਰ ਕਿਤੇ ਕੁਝ ਲੱਗਦਾ ਹੈਗਾ ਤਾਂ ਉਹਦੀ ਸੂਚਨਾ ਵੀ ਦੇਣ ਪਰ 하지ਏ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ ਅਸੀਂ ਮੋਨਿਟਰਿੰਗ ਵੀ ਕਰ ਰਹੇ ਹਾਂ ਸਾਰਾ ਕੁਝ ਦੇਖ ਰਹੇ ਹਾਂ ਲੋਕਾਂ ਦਾ ਪੂਰਾ ਸਹਿਯੋਗ ਹੈਗਾ ਸਰਪੰਚ ਸਾਹਿਬ ਪਿੰਡ ਦੇ ਲੋਕ ਹੀ ਹੋਗੇ ਔਰ ਸਭ ਤੋਂ ਵਧੀਆ ਗੱਲ ਤੁਸੀਂ ਦੇਖੋਗੇ ਕਿ ਸਾਡੇ ਬਜ਼ੁਰਗ ਵੀ ਨਾਲ ਖੜੇ ਹੈ ਜੋ ਸਾਨੂੰ ਦੱਸਦੇ ਵੀ ਰਹਿੰਦੇ ਹੈਗੇ ਕਿ ਕਿੱਦਾਂ ਪਹਿਲਾ ਹੋਏ ਆਏਗਾ ਜਾਂ ਗਾਈਡ ਵੀ ਕਰਦੇ ਹੈਗੇ ਤਾਂ ਸਭ ਦਾ ਨਾਲ ਸਾਥ ਵੀ ਹੈਗਾ ਬਸ ਇੱਕੋ ਹੀ ਹੈਗਾ ਕਿ ਆਪਾਂ ਜਦੋਂ ਪਾਣੀ ਦਾ ਉਫਾਨ ਵੀ ਹੁੰਦਾ ਹੈ ਵਰਖਾ ਦਾ ਤੇ ਮੌਸਮ ਵਿੱਚ ਆਪਨੇ ਜਾਨਵਰਾਂ ਨੂੰ ਜਾਂ ਸਾਰੇ ਸਾਰੇ ਬਦਲੂਪੇ ਜਿੰਨੀ ਵੀ ਵਾਟਰ ਬੋਡੀ ਤੇ ਉਹਨਾਂ ਦੇ ਨੇੜੇ ਨਾ ਜਾਣ ਮੈਂ ਖਾਸ ਕਰ ਕਿਹੜੇ ਕਿਹੜੇ ਪਿੰਡਾਂ ਨੇ ਜਿੱਥੇ ਅਲਰਟ ਜਾਰੀ ਕੀਤਾ ਗਿਆ ਜਾਂ ਕੋਈ ਏਰੀਆ ਐਸਾ ਹੈਗਾ ਜਿਹੜਾ ਖਾਲੀ ਕਰਵਾਇਆ ਜਾ ਰਿਹਾ ਹੁਣ ਆ ਨਹੀਂ ਖਾਲੀ ਅਸੀਂ ਕੁਝ ਨਹੀਂ ਕਰਾ ਰਹੇ ਜਿੰਨੇ ਕੁ ਵੀ ਸਾਡੇ ਪਿੰਡ ਹੈਗੇ ਜੋ ਵੀਕ ਪੁਆਇੰਟਸ ਲੱਗਦੇ ਹੈਗੇ ਜਿੱਦਾਂ ਇੱਥੋਂ ਅਸੀਂ ਸ਼ੁਰੂ ਕੀਤਾ ਹੈਗਾ ਮਾੜੂ ਹੋ ਗਿਆ ਸਾਡਾ ਜਮਾਰੂ ਪਿੰਡੋਗੇ ਜਿੰਨੇ ਵੀ ਉਮਸਰ ਲਗਦੇ ਨਾਲ ਇੱਕ ਦਾਦੇ ਪੁਆਇੰਟ ਤੇ ਕਿਥੇ ਸਾਨੂੰ ਖਬਰ ਵੀ ਆਈ ਸੀ ਕਿ ਕੁਝ ਵੀਕ ਪੁਆਇੰਟਸ ਹੈਗੇ ਤਾਂ ਉੱਥੇ ਰੀਨਫੋਰਸਮੈਂਟ ਵੀ ਨਾਲ ਦੀ ਨਾਲ ਕਰਾ ਦਿੱਤਾ ਗਿਆ ਹੈਗਾ ਤੇ ਪਿੱਛੋਂ ਪਾਣੀ ਕੱਟ ਗਿਆ ਹੈਗਾ ਹੁਣ ਤਾਂ ਇੱਕ ਵਾਰੀ ਪੀਕ ਹਿੱਟ ਕਰਕੇ ਵੀ ਹੁਣ ਰੀਸੀਡ ਹੋਣਾ ਸ਼ੁਰੂ ਹੋ ਜਾਣਾ ਜਿਸ ਤਰ੍ਹਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ ਹਨ ਪਿਛਲੀ ਵਾਰੀ ਜਿਸ ਤਰ੍ਹਾਂ ਪਾਣੀ ਕੱਗਾ ਦਰਿਆ ਦੇ ਨਾਲ ਲੱਗਦੇ ਹੋਇਆ ਨਾ ਇਲਾਕਿਆਂ 'ਚ ਉਹ ਖੇਤਾਂਵਾਂ ਨੂੰ ਦਾਖਲ ਹੋਇਆ ਸੀ ਕਾਫੀ ਨੁਕਸਾਨ ਵੀ ਹੋਇਆ ਸੀਗਾ ਉਸ ਏਰੀਆ ਦਾ ਕੋਈ ਜਾਇਜ਼ਾ ਲੁੱਟਾ ਮੈਂ ਤੁਸੀ ਸਾਰੇ ਏਰੀਆ ਤੇ ਅਸੀਂ ਪਹਿਲਾਂ ਵੀ ਦੇਖ ਰਹੇ ਸੀਗੇ ਕਿ ਕੋਈ ਰੀਇਨਫੋਰਸਮੈਂਟ ਕਰਨਾ ਹੈ ਜਿੰਨੇ ਵੀ ਪ੍ਰਬੰਧ ਮੁਕੰਮਲ ਕਰਨੇ ਸੀਗੇ ਪਹਿਲਾਂ ਵੀ ਕਰ ਲਈ ਸੀਗੇ ਹੁਣ ਮੌਕੇ ਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਪਾਣੀ ਵਧ ਵੀ ਗਿਆ ਤਾਂ ਵੀ ਸਾਡੇ ਪ੍ਰਬੰਧ ਪੂਰੇ ਮੁਕੰਮਲ ਹੈ ਰੀਇਨਫੋਰਸਮੈਂਟ ਤੇ ਲੋਡ ਹੈ ਉਹ ਵੀ ਦੇਖ ਰਹੇ ਹਾਂ ਜਿੱਥੇ ਕੁਝ ਸਪਿਲਓਵਰ ਹੋਣਾ ਹੈਗਾ ਜਾਂ ਅਜੇ ਤੱਕ ਕੁਝ ਹੋਇਆ ਨਹੀਂ ਹੈਗਾ ਜਾਂ ਕੁਝ ਵੀ ਹੁੰਦਾ ਹੈਗਾ ਤਾਂ ਉਦਾਂ ਸਾਡਾ ਪੂਰੀ ਸਿਚੁਏਸ਼ਨ ਦਾ ਜਾਇਜ਼ਾ ਸਾਡੇ ਕੋਲ ਹੈਗਾ ਜੇ ਪਾਣੀ ਹੋਰ ਜ਼ਿਆਦਾ ਛੱਟਿਆ ਜਾਂਦਾ ਤਾਂ ਜੀ ਨਹੀਂ ਛੱਡ ਰਹੇਗੇ ਅਸੀਂ ਅੱਗੇ ਦਾ ਫੋਰਕਾਸਟ ਵੀ ਜਿਹੜਾ ਬਾਰਿਸ਼ ਦਾ ਵੀ ਹੈਗਾ ਸਾਰਾ ਕੁਝ ਦੇਖ ਰਹੇ ਹਾਂ ਕੀ ਕਿੱਥੇ ਕੀ ਹੈਗਾ ਅਸੀਂ ਬੈਗਸ ਹੋ ਗਏ ਜਾਂ ਕੰਢੀ ਵਾਲੀ ਤਾਰ ਆਪ ਅਸੀਂ ਉਹ ਵੀ ਵਨ ਵੀ ਬਣਾ ਰੱਖੇਗੇ ਪ੍ਰੋਪਰ ਉਹਨਾਂ ਨੂੰ ਰੱਖ ਵੀ ਰਹਿ ਜੰਬੋ ਬੈਗਸ ਵਿੱਚ ਵੀ ਸਾਰੀ ਤਿਆਰੀਆਂ ਸਾਡੇ ਮੁਕੰਮਲ ਹੈਗੀ ਬਟ ਮੈਨੂੰ ਲੱਗਦਾ ਹੈਗਾ ਕਿ ਰਗਦੀ ਮਹਿਰ ਰਹਿਣੀ ਹੈਗੀ ਤੇ ਕਾਫੀ ਕੰਟਰੋਲਡ ਫਲੋ ਹੈਗਾ ਅਜੇ ਪਿੱਛੋਂ ਪਾਣੀ ਕੋਈ ਛੜਿਆ ਨਹੀਂ ਜਾ ਰਹਾ ਉੱਥੇ ਲੈਵਲ ਕਾਫੀ ਕਟ ਗਿਆ ਹੈਗਾ ਇੱਥੋਂ ਵੀ ਹੁਣ ਘਟਨਾ ਸ਼ੁਰੂ ਹੋ ਜਾਣਾ ਹੈ ਰਾਤ ਤੱਕ ਇੱਕ ਵਾਰੀ ਥੋੜਾ ਬਹੁਤ ਹੋਰ ਵਧੂਗਾ ਬਟ ਫਿਰ ਵੀ ਆਪਾਂ ਨੂੰ ਕੌਸ਼ਿਸ਼ ਕੌਸ਼ਿਸ਼ ਰਹਿਣ ਦੀ ਲੋੜ ਹੈ ਇਸ ਟਾਈਮ ਤਾਂ ਘਰ ਦੇ ਕੋਲ ਤੇ ਹੈ ਕਿ ਤੱਕ ਪਾਣੀ ਦਾ ਲੈਵਲ ਕਿੰਨਾ ਕੁ ਵਧਿਆ ਹੋਰ ਕਿ ਹੰਕਰਪੁਰ ਤੋਂ ਸ਼ੁਰੂਆਤ ਕੀਤੀ ਸੀਗੀ ਉੱਥੋਂ ਦਾ ਗਾਥ ਦੇਖਦੇ ਆ ਉੱਥੇ ਸਵੇਰੇ 11 ਫੁੱਟ ਤੋਂ ਉੱਪਰ ਚਲਾ ਗਿਆ ਸੀਗਾ ਉੱਥੇ ਕੱਟ ਕੇ ਹੁਣ 5 ਫੁੱਟ ਆ ਗਿਆ ਹੈਗਾ ਇੱਥੇ ਸਾਡੇ ਕੋਲ 11 ਫੁੱਟ ਦੇ ਕਰ ਤਕਰੀਬਨ ਹੈਗਾ ਥੋੜਾ ਜਿਆ ਹੋਰ ਵੱਧੂਗਾ ਇਸੇ ਕਰਕੇ ਅਲਰਟ ਵੀ ਅਸੀਂ ਮਾਰਨਿੰਗ ਜਾਰੀ ਕਰਤਾ ਸੀਗਾ ਇਸ ਤੋਂ ਬਾਅਦ 8 ਵਜੇ ਤੋਂ ਬਾਅਦ ਇੱਥੇ ਕੱਟਣਾ ਸ਼ੁਰੂ ਹੋ ਜਾਣਾ ਹੈ ਸਿਮਿਲਰਲੀ ਜਿਹੜੇ ਅੱਗੇ ਟੰਗ ਟਾਂਗਰੀ ਔਰ ਮਾਰਕੰਡਾ ਹੈਗੀ ਸਭ ਦਾ ਅਸੀਂ ਮੋਨੀਟਰ ਕਰਦੇ ਆ ਲੋਕਾਂ ਨੂੰ ਕਿਸ ਤਰ੍ਹਾਂ ਦੀ ਪਿੰਡ ਚੋਂ ਚਾਹੁੰਦੇ ਲੋਕਾਂ ਨੂੰ ਕੋਈ ਅਪੀਲ ਹੈ ਕਿ ਜਦੋਂ ਵੀ ਬਰਸਾਤਾ ਦਾ ਮੌਸਮ ਹੁੰਦਾ ਹੈ ਤਾਂ ਕੋਸ਼ਿਸ਼ ਰਹੀਏ ਕਿਥੇ ਵੀ ਤੁਹਾਡੇ ਕੋਲ ਕੋਈ ਜਾਣਕਾਰੀ ਆਂਦੀ ਹੈ ਕੋਈ ਲੱਗਦਾ ਹੈਗਾ ਕਿ ਪਾਣੀ ਵਿਖਾਰ ਪੈ ਰਹੀ ਹੈ ਕਈ ਵਾਰੀ ਕਟ ਪਾਣੀ ਵੀ ਹੋ ਤਾਂ ਵੀ ਉਹ ਦਿਖਾਰ ਪੈ ਕੇ ਨੁਕਸਾਨ ਹੋ ਜਾਂਦਾ ਹੈ ਤਾਂ ਉਦਾਂ ਦੀ ਸਾਨੂੰ ਅਲਰਟ ਦੱਸਿਆ ਜਾਵੇ ਤੇ ਨਾਲ ਹੀ ਨਾਲ ਸਾਡੇ ਵੱਲੋਂ ਜੋ ਵੀ ਜਾਣਕਾਰੀ ਹੋਊਗੀ ਉਹ ਟਾਈਮ ਸਿਰ ਸਾਂਝੀ ਕੀਤੀ ਜਾਊਗੀ ਤਾਂ ਕਿਸੇ ਤਰੀਕੇ ਦੀ ਪੈਨਿਕ ਨਾ ਕਰਨ ਕਈ ਵਾਰੀ ਪੈਨਿਕ ਇਸ ਤੋਂ ਜ਼ਿਆਦਾ ਨੁਕਸਾਨ ਹੋ ਜਾਂਦਾ ਹੈਗਾ ਸਾਡੇ ਬਜ਼ੁਰਗ ਵੀ ਹੁੰਦੇ ਹੈਗੇ ਜਿਵੇਂ ਕਿ ਇੱਕ ਹੁਣ ਖਬਰ ਆ ਰਹੀ ਸੀ ਕਿ ਬਹੁਤ ਪਾਣੀ ਵਧ ਕੇ ਆਏਗਾ ਬਾੜਾ ਗਈ ਸਮਾਨ ਹਟਾ ਲੋ ਤਾਂ ਉਹਦੇ ਕਾਫੀ ਨੁਕਸਾਨ ਹੁੰਦੇ ਤਾਂ ਮੇਰੀ ਬੇਨਤੀ ਹੈਗੀ ਕਿ ਆਪਾਂ ਸਹਿਯਮ ਰੱਖਿਏ ਔਰ ਸਾਡੀ ਟੀਮਾਂ 24 ਘੰਟੇ ਇਥੇ ਮੌਜੂਦ ਹਨ ਤੁਹਾਡੇ ਤੋਂ ਵੱਧ ਸਾਨੂੰ ਚਿੰਤਾ ਹੈਗੀ ਅਸੀਂ ਹਰਿਆਣਾ ਤੋਂ ਲੈ ਕੇ ਜਿੰਨਾ ਵੀ ਕੈਚਮੈਂਟ ਏਰੀਆ ਹੈ ਇੱਕ ਇੱਕ ਪੁਆਇੰਟ ਮਾਨੀਟਰ ਕਰ ਰਹੇ ਹਾਂ ਸਾਡੀ ਤਿਆਰੀਆਂ ਵੀ ਪੂਰੀਆਂ ਹੈਗੀਆਂ ਤੇ ਤੁਹਾਡਾ ਸਹਿਯੋਗ ਰਹਾ ਤੇ ਰੱਬ ਦੀ ਮਿਹਰ ਰਹੂਗੀ ਆਪਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਥੈਂਕ ਯੂ